ਕੁੜੀ ਨੇ ਜਿਸ ਨੂੰ ਆਪਣਾ ਭਰਾ ਬਣਾਇਆ, ਘਰ ਵਾਲੇ ਨੇ ਉਸੇ ਨਾਲ ਫੜ ਲਈ ਰੰਗੇ ਹੱਥੀ, ਵੀਡੀਓ ਬਣਾ ਕੇ ਪਾਤੀ ਸੋਸ਼ਲ ਮੀਡੀਆ ਤੇ। ਅਕਸਰ ਹੀ ਬਹੁਤ ਸਾਰੀਆਂ ਕੁੜੀਆਂ ਮੁੰਡਿਆਂ ਤੋਂ ਪੈਸੇ ਲਗਵਾ ਕੇ ਬਾਹਰਲੇ ਮੁਲਕਾਂ ਵਿੱਚ ਚਲੀਆਂ ਜਾਂਦੀਆਂ ਨੇ ਤੇ ਬਾਅਦ ਵਿੱਚ ਮੁੰਡਿਆਂ ਨੂੰ ਬੁਲਾਉਂਦੀਆਂ ਹੀ ਨਹੀਂ। ਦਰਅਸਲ ਜੋ ਮੁੰਡਾ ਤੇ ਕੁੜੀ ਤੁਹਾਨੂੰ ਵੀਡੀਓ ਵਿੱਚ ਦਿਖਾਈ ਦੇ ਰਹੇ ਨੇ, ਇਸ ਕੁੜੀ ਨੇ ਇਸ ਮੁੰਡੇ ਨੂੰ ਆਪਣਾ ਭਰਾ ਬਣਾਇਆ ਹੋਇਆ ਸੀ, ਪਰ ਇਸ ਕੁੜੀ ਦੇ ਘਰ ਵਾਲੇ ਨੇ ਇਸੇ ਮੁੰਡੇ ਨਾਲ ਉਸ ਨੂੰ ਰੰਗੇ ਹੱਥੀ ਫੜ ਲਿਆ। ਤੁਸੀਂ ਵੀ ਦੇਖੋ ਪੂਰੀ ਵੀਡੀਓ।
ਆਹ ਦੇਖੋ ਜੀ ਮੇਰੀ, ਆਹ ਵੇਖੋ ਮੇਰੀ ਘਰ ਵਾਲੀ, ਆਹ ਵੇਖੋ ਤੁਰਦੀ ਫਿਰਦੀ ਆ। ਉਦਾਂ ਇਹ ਕਹਿੰਦਾ ਮੈਂ ਕਹਿੰਦੀ ਮੇਰਾ ਭਰਾ ਵਾ, ਹੱਥ ਨਾਲ ਛਪਾਏ ਆ। ਆਹ ਵੇਖੋ ਇਹਦੇ ਪਿਓ ਨੂੰ ਵੇਖੀ ਪਾਉਣਾ ਹੁਣ ਮੈਂ, ਮੇਰਾ ਭਰਾ ਵਾ। ਆਹ ਵੇਖ ਲਓ ਇਹਦੀ ਤੇ ਆਹ ਦੇਖੋ ਜੀ ਇੱਧਰ ਇਹਦੀ ਪਾਉਣਾ ਇਹਦੇ ਪਿਓ ਨੇ ਮਾਂ ਨੂੰ, ਕਹਿੰਦੀ ਮੇਰੀ ਮੇਰੀ ਕੁੜੀ ਆ, ਬੜੀ ਸਿਆਣੀ ਆ। ਤੇ ਮੈਂ ਦੇਣਾ ਨੂੰ ਵੇਖੀ ਭੈਣ ਦੀ ਲਦੇ ਤੇ ਤੇਰੇ ਤੇਰੇ ਪਿਓ ਨੇ ਲਾਇਆ ਤੇਰੇ ਤੇ ਵੇਖੀ ਮੈਂ ਦੇਣਾ ਭੈਣ, ਕੋਈ ਗੱਲ ਨਹੀਂ।
ਸੋ ਜਿਸ ਨੇ ਅਜਿਹਾ ਕੁਝ ਕਰਨਾ ਹੁੰਦਾ ਹੈ ਉਸ ਨੂੰ ਰੋਕਿਆ ਨਹੀਂ ਜਾ ਸਕਦਾ, ਪਰ ਜੇ ਇਹ ਕੁਝ ਕਰਨਾ ਹੁੰਦਾ ਹੈ ਤਾਂ ਇਹੋ ਜਿਹੀਆਂ ਕੁੜੀਆਂ ਵਿਆਹ ਹੀ ਕਿਉਂ ਕਰਵਾਉਂਦੀਆਂ ਨੇ? ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।